ਤੇ ਅਸੀਂ ਅੱਜ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਬੜੇ ਜਿਹੜੇ ਹੜ੍ਹ ਆ, ਉਹਨਾਂ ਨੇ ਪੰਜਾਬ ਦੇ ਜਿਹੜੀ ਬੜੀ ਸਥਿਤੀ ਖਰਾਬ ਕੀਤੀ ਆ, ਤੇ ਖਾਸ ਤੌਰ ਤੇ ਸਾਡੇ ਜਿਹੜੇ Tarn Taran ਹਲਕੇ ਤੇ ਖਡੂਰ ਸਾਹਿਬ ਹਲਕੇ ਤੇ ਪੱਟੀ ਹਲਕੇ 'ਚ ਜਿਹੜਾ ਹੜ੍ਹਾਂ ਨੇ ਜਿਹੜਾ ਮੰਡ ਏਰੀਆ, ਉਹਦੇ 'ਚ ਬਹੁਤ ਤਬਾਹੀ ਕੀਤੀ ਆ। ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਹੜੇ ਪਸ਼ੂ ਉਹਨਾਂ ਦਾ ਬੜਾ ਨੁਕਸਾਨ ਹੋਇਆ, ਬੜੇ ਪਸ਼ੂ ਮਰ ਗਏ ਤੇ ਲੋਕਾਂ ਦਾ ਬੜਾ ਨੁਕਸਾਨ ਹੋਇਆ। ਤੇ ਉਹਦੇ ਸਬੰਧ 'ਚ ਅੱਜ ਅਸੀਂ ਵਿਕਾਸ ਮੰਚ ਪੰਜਾਬ ਰਜਿਸਟਰਡ ਵੱਲੋਂ ਇਹ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਕਿ ਪਿਛਲੇ ਇਹ ਜੂਨ 'ਚ ਸਤਾਈ ਜੂਨ ਨੂੰ ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ। ਅੱਜ ਇਹ ਕੈਂਪ, ਫ੍ਰੀ ਮੈਡੀਕਲ ਕੈਂਪ ਅਸੀਂ ਲਗਾ ਰਹੇ ਹਾਂ, ਜਿਹਦੇ ਵਿੱਚ ਕਿ ਜਿਹੜੇ ਤਨ ਬੜੀਆਂ ਸਾਰੀਆਂ ਇਸ ਮੌਸਮ ਖਰਾਬ ਨਾਲ ਬਿਮਾਰੀਆਂ ਜਿਹੜੀ ਉਹਨਾਂ ਦਾ ਉਹ ਫੈਲ ਜਾਂਦੀਆਂ, ਤੇ ਉਹਨਾਂ ਨੂੰ ਕੋਈ ਛੋਟੀਆਂ ਮੋਟੀਆਂ ਜਿਹੜੇ ਉੱਥੋਂ ਦੇ ਲੋਕ ਉਸ ਫਸੇ ਹੜ੍ਹ ਦੇ ਵਿੱਚ, ਉਹਨਾਂ ਨੂੰ ਕਈ ਦਵਾਈਆਂ ਦੀ ਲੋੜ ਹੁੰਦੀ ਹੈ, ਤੇ ਉਹਨਾਂ ਦੀ ਸਿਹਤ ਦੇ ਸਿਹਤ ਨੂੰ ਵੇਖ ਕੇ ਵੀ ਕੋਈ ਮੁਸ਼ਕਲ ਨਾ ਆਵੇ, ਅੱਜ ਅਸੀਂ ਉੱਥੇ ਇੱਕ ਕੈਂਪ ਲਗਾ ਰਹੇ ਹਾਂ, ਮੈਡੀਕਲ ਕੈਂਪ, ਜਿਹਦੇ 'ਚ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ, ਉਹਨਾਂ ਦਾ ਚੈੱਕਅਪ ਕੀਤਾ ਜਾਊਗਾ। ਤੇ ਡਾਕਟਰਸ ਸਾਡੇ ਨਾਲ ਕਾਫੀ ਜਿਹੜੇ ਉਹ ਜਾ ਰਹੇ ਆ, ਸਾਡੇ ਵਿਕਾਸ ਮੰਚ ਪੰਜਾਬ ਦੇ ਮੈਂਬਰ ਸਾਹਿਬਾਨ ਵੀ ਜਾ ਰਹੇ ਆ, ਤੇ ਅਸੀਂ ਅੱਜ ਉੱਥੇ ਇਹ ਮੰਡ ਏਰੀਏ 'ਚ ਜਿਹੜਾ ਉਹ ਇਹ ਕੈਂਪ ਲਗਾ ਰਹੇ। ਹਾਂਜੀ, ਇਹ।
ਮੇਰਾ ਨਾਮ ਜੀ ਡਾਕਟਰ ਨਵਪ੍ਰੀਤ ਸੋਹਲ ਹੈ ਜੀ, ਸੁਪੁੱਤਰ ਅ, ਵਿਧਾਇਕ M L A doctor Kashmir Singh Sohal ji. ਤੇ ਅੱਜ ਅਸੀਂ ਉਹਨਾਂ ਦੇ ਵੱਲੋਂ ਬਣਾਈ ਗਈ ਸੰਸਥਾ ਵਿਕਾਸ ਮੰਚ ਪੰਜਾਬ ਵੱਲੋਂ ਅ, ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਅਸੀਂ ਫ੍ਰੀ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ, ਜਿਨ੍ਹਾਂ ਵਿੱਚ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਦੇ ਪ੍ਰਤੀ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਏਗੀ ਅਤੇ ਮੁਫਤ ਦਵਾਈਆਂ ਜਿਹੜੀਆਂ ਉਹਨਾਂ ਨੂੰ ਵੰਡੀਆਂ ਜਾਣਗੀਆਂ ਜੀ।
ਕਿੰਨੇ ਕੁ ਅਹ, ਲਗਭਗ ਦਾ ਤੁਹਾਡਾ ਪ੍ਰਬੰਧ ਕੀਤਾ ਗਿਆ?
ਅੱਜ ਅ, ਲਗਭਗ ਜੀ ਪੰਜ ਸੌ ਨਿਵਾਸੀਆਂ ਲਈ ਅਸੀਂ ਜਿਹੜੇ ਆ ਦਵਾਈ ਦਾ ਪ੍ਰਬੰਧ ਕੀਤਾ ਹੈ ਤੇ ਅਸੀਂ ਅੱਜ ਆਪਣੀ ਟੀਮ ਦੇ ਨਾਲ ਉੱਥੇ ਜਾਵਾਂਗੇ ਜੀ।
ਇਹ ਬਿਲਕੁਲ ਫ੍ਰੀ ਸੀ ਸਰ?
ਇਹ ਸਾਰਾ ਕੁਝ ਫ੍ਰੀ ਹੈ ਜੀ, ਤੇ ਆਪਣੇ ਜਿਹੜੇ ਸੱਜਣ ਵੀਰ ਆ, ਜਿਹੜੇ ਬਾਹਰੋਂ ਵੀ ਆਪਾਂ ਨੂੰ ਜਿਹੜੇ ਆ ਉਹ ਸਪੋਰਟ ਕਰ ਰਹੇ ਆ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tarn Taran ਤੋਂ ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਕਾਰ ਸੇਵਾ ਡੇਰਾ ਮਾੜੀ ਸਾਹਿਬ ਗੋਇੰਦਵਾਲ ਰੋਡ ਵਾਲਿਆਂ ਨੇ ਇੱਥੇ ਸੰਗਤ ਘਲਾਈ ਹੈ। ਪਿੰਡ ਕੀੜੀਆਂ ਹਰੀਕਿਆਂ ਦੇ ਕੋਲ ਤੇ ਮਰੜ ਪਿੰਡ, ਇੱਥੇ ਸੰਗਤ ਜਿਹੜੀ ਕਿ ਬੋਰੇ ਭਰ ਭਰ ਕੇ ਕੰਢਿਆਂ ਤੇ ਲਾਉਣ ਡਈ ਹੈ ਤੇ ਕੁਝ ਹੋਰ ਵੀ ਸੰਗਤਾਂ ਆ ਰਹੀਆਂ ਨੇ, ਉਹਨਾਂ ਦੇ ਸਹਿਯੋਗ ਨਾਲ ਸਾਰੇ ਕੰਮਕਾਰ ਚੱਲ ਰਹੇ ਨੇ ਇੱਥੇ। ਵਾਹਿਗੁਰੂ।
ਕੀ ਮੁਸ਼ਕਲ ਆਈ ਹੈ ਪਿੰਡਾਂ 'ਚ?
ਮੁਸ਼ਕਲ ਇਹੀ ਕਿ ਕਈ ਦਿਨਾਂ ਤੋਂ ਪਾਣੀ ਜਿਹੜਾ ਕਿ ਤੁਹਾਨੂੰ ਪਤਾ ਕਿ ਮੀਂਹ ਪੈ ਰਹੇ ਨੇ ਉੱਤੋਂ, ਪਿੱਛੋਂ ਡੈਮਾਂ 'ਚੋਂ ਪਾਣੀ ਵਧਣ ਕਰਕੇ ਇੱਕਦਮ ਜਦੋਂ ਛੱਡਿਆ ਗਿਆ ਤੇ ਉਹ ਪਾਣੀ ਦਰਿਆਵਾਂ 'ਚ ਆਇਆ ਤੇ ਦਰਿਆਵਾਂ ਨੇ ਮੁੜ ਕੇ ਖਾਰ ਪਾ ਕੇ ਤੇ ਜ਼ਮੀਨ ਵੱਢਣੀ ਸ਼ੁਰੂ ਕਰਤੀ ਹੈ ਵਿੱਚ।
ਕੀ ਅਰਦਾਸ ਕਰ ਰਹੇ ਲੋਕਾਂ ਵਾਸਤੇ?
ਅਸੀਂ ਤੇ ਅਰਦਾਸ ਇਹੀ ਕਰਨਾ ਮਹਾਰਾਜ ਦੇ ਅੱਗੇ ਕਿ ਹੁਣ ਕਿਰਪਾ ਕਰਨ, ਰਹਿਮਤ ਕਰਨ ਸੰਗਤ ਦੇ ਉੱਤੇ, ਜੋ ਕਿ ਘਰ ਵੀ ਕਈਆਂ ਦੇ ਰੁੜ ਗਏ, ਬੱਚੇ ਰੁੜ ਗਏ, ਡੰਗਰ ਰੁੜ ਗਏ, ਬੁਰੀ ਹਾਲਤ। ਇਹੀ ਫਰਿਆਦ ਕਿ ਮਹਾਰਾਜ ਹੁਣ ਬੰਦ ਹੀ ਬਾਰਿਸ਼ ਕਰ ਦੇਣ ਤੇ ਚੰਗਾ ਸਗੋਂ।
ਵੇਖਿਆ ਜਾਏ ਬਾਬਾ ਜਾਂ ਸਾਧ ਸੰਗਤ ਜਿਹੜੇ ਲੋਕਾਂ ਦੇ ਸਹਿਯੋਗ ਨਾਲ, ਹੋਰ ਕੋਈ ਪ੍ਰਸ਼ਾਸਨ ਕੋਈ ਇੱਥੇ ਸਹਾਇਤਾ ਦੇਣ ਆਇਆ ਤੁਹਾਡੇ ਨਾਲ?
ਹਾਂਜੀ ਹਾਂਜੀ, ਪ੍ਰਸ਼ਾਸਨ ਵੀ ਚਲੋ ਆ ਰਹੇ ਨੇ, ਕੋਈ ਮੈਡੀਕਲ ਕੈਂਪ ਵੀ ਲਾ ਰਹੇ ਨੇ ਆ ਕੇ। Tarn Taran ਤੋਂ ਆਪਣੇ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਘਰ ਵਾਲੇ ਵੀ ਇੱਥੇ ਪਹੁੰਚੇ ਹਨ। ਉਹਨਾਂ ਨੇ ਕੈਂਪ ਲਾਇਆ ਪਿੰਡ ਕੀੜੀਆਂ ਤੇ ਮਰੜ ਤੇ ਚਲੋ ਜਿੰਨਾ ਵੀ ਉਹਨਾਂ ਦਾ ਸਹਿਯੋਗ ਪੈਣ ਡਿਆ ਤੇ ਬਹੁਤ ਵਧੀਆ ਕਿ ਦਵਾਈ ਬੂਟੀ ਵੰਡਣ ਡਏ ਨੇ।
ਹੂੰ। ਓਕੇ ਹਾਂਜੀ, ਇੱਥੇ ਆਏ ਜੀ ਅੱਜ?
ਮੈਂ ਜੀ ਮਾਸਟਰ ਤਸਵੀਰ ਸਿੰਘ, ਵਿਕਾਸ ਮੰਚ ਪੰਜਾਬ, ਜਿਹੜਾ ਕਿ ਬੜੇ ਸਮੇਂ ਤੋਂ ਕੰਮ ਜਿਹੜਾ ਕਰ ਰਿਹਾ ਵਿਕਾਸ ਦੇ ਕੰਮਾਂ 'ਚ, ਜਿਹਦੇ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮ ਐਲ ਏ ਹਲਕਾ Tarn Taran, ਉਹ ਇਹਦੇ ਪ੍ਰਧਾਨ ਰਹੇ ਨੇ। ਅੱਜ ਉਹਨਾਂ ਦੇ ਬੇਟੇ ਜਿਹੜੇ ਨਵਪ੍ਰੀਤ ਸਿੰਘ ਜੀ ਜਿਹੜੇ ਡਾਕਟਰ ਨੇ ਤੇ ਉਹਨਾਂ ਦੀ ਮਿਸਿਜ, ਉਹਨਾਂ ਨੇ ਕੈਂਪ ਅਸੀਂ ਸਾਰੇ ਵਿਕਾਸ ਮੰਚ ਵੱਲੋਂ ਲਾਇਆ। ਪਹਿਲਾਂ ਅਸੀਂ ਮਰੜ ਗਏ ਆ, ਮਰੜ ਤੋਂ ਬਾਅਦ ਕਿੜੀਆਂ, ਕਿੜੀਆਂ ਤੋਂ ਕੰਬੋਹ ਢਾਏ ਵਾਲਾ, ਫਿਰ ਇੱਥੋਂ ਜਾਵਾਂਗੇ ਚੰਬੇ ਤੇ ਇੱਥੋਂ ਚੋਹਲਾ ਸਾਹਿਬ ਇੰਦੀ ਹੁੰਦੇ ਹੋਏ ਤੇ ਮੁੰਡਾ ਪਿੰਡ ਤੇ ਵਾਪਸੀ Tarn Taran.
ਕੀ ਮੈਡੀਕਲ ਕੈਂਪ ਚ ਵੰਡਿਆ ਗਿਆ ਤੁਹਾਡੇ ਵੱਲੋਂ?
ਮੈਡੀਕਲ ਕੈਂਪ ਦੇ ਵਿੱਚ ਦਵਾਈਆਂ ਸੀ ਜੀ, ਇੱਕ ਬਲੱਡ ਪ੍ਰੈਸ਼ਰ ਜਿਹੜਾ ਬੀ ਪੀ ਦੀ ਸੀ, ਫਿਰ ਇਹਨਾਂ ਦੇ ਜਿਹੜੇ ਪੈਰ ਇਹਦੇ ਕਰਕੇ ਇਹ ਪਾਣੀ ਦਾ ਕਰਕੇ ਇਹ ਖਰਾਬ ਹੋ ਗਿਆ, ਉਂਗਲੀਆਂ ਖਰਾਬ ਹੋ ਗਈਆਂ, ਉਹਨਾਂ ਦੀ ਦਵਾਈ ਦਿੱਤੀ ਆ, ਬੀਟਾਡੀਨ ਦਿੱਤੀ ਆ। ਬਾਕੀ ਪੇਟ ਦੀਆਂ ਜਿਹੜੀਆਂ ਬਿਮਾਰੀਆਂ ਉਹਨਾਂ ਦੀ ਦਵਾਈ ਜਿਹੜੀ ਆ ਉਹ ਮੁਹੱਈਆ ਕਰਾਈ ਗਈ।
ਤੇ ਅਸੀਂ ਅੱਜ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਬੜੇ ਜਿਹੜੇ ਹੜ੍ਹ ਆ, ਉਹਨਾਂ ਨੇ ਪੰਜਾਬ ਦੇ ਜਿਹੜੀ ਬੜੀ ਸਥਿਤੀ ਖਰਾਬ ਕੀਤੀ ਆ, ਤੇ ਖਾਸ ਤੌਰ ਤੇ ਸਾਡੇ ਜਿਹੜੇ Tarn Taran ਹਲਕੇ ਤੇ ਖਡੂਰ ਸਾਹਿਬ ਹਲਕੇ ਤੇ ਪੱਟੀ ਹਲਕੇ 'ਚ ਜਿਹੜਾ ਹੜ੍ਹਾਂ ਨੇ ਜਿਹੜਾ ਮੰਡ ਏਰੀਆ ਉਹਦੇ 'ਚ ਬਹੁਤ ਤਬਾਹੀ ਕੀਤੀ ਆ। ਲੋਕਾਂ ਦੀਆਂ ਫਸਲਾਂ ਖਰਾਬ ਹੋ ਗਈਆਂ, ਲੋਕਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਹੜੇ ਪਸ਼ੂ ਉਹਨਾਂ ਦਾ ਬੜਾ ਨੁਕਸਾਨ ਹੋਇਆ, ਬੜੇ ਪਸ਼ੂ ਮਰ ਗਏ ਤੇ ਲੋਕਾਂ ਦਾ ਬੜਾ ਨੁਕਸਾਨ ਹੋਇਆ। ਤੇ ਉਹਦੇ ਸੰਬੰਧ 'ਚ ਅੱਜ ਅਸੀਂ ਵਿਕਾਸ ਮੰਚ ਪੰਜਾਬ ਰਜਿਸਟਰਡ ਵੱਲੋਂ ਇਹ ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਨ੍ਹਾਂ ਦੀ ਕਿ ਪਿਛਲੇ ਇਹ ਜੂਨ 'ਚ ਸਤਾਈ ਜੂਨ ਨੂੰ ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ। ਅੱਜ ਇਹ ਕੈਂਪ, ਫ੍ਰੀ ਮੈਡੀਕਲ ਕੈਂਪ ਅਸੀਂ ਲਗਾ ਰਹੇ ਹਾਂ, ਜਿਹਦੇ ਵਿੱਚ ਕਿ ਜਿਹੜੇ ਤਨ ਬੜੀਆਂ ਸਾਰੀਆਂ ਇਸ ਮੌਸਮ ਖਰਾਬ ਨਾਲ ਬਿਮਾਰੀਆਂ ਜਿਹੜੀ ਉਹਨਾਂ ਦਾ ਉਹ ਫੈਲ ਜਾਂਦੀਆਂ, ਤੇ ਉਹਨਾਂ ਨੂੰ ਕੋਈ ਛੋਟੀਆਂ ਮੋਟੀਆਂ ਜਿਹੜੇ ਉੱਥੋਂ ਦੇ ਲੋਕ ਉਸ ਫਸੇ ਹੜ੍ਹ ਦੇ ਵਿੱਚ, ਉਹਨਾਂ ਨੂੰ ਕਈ ਦਵਾਈਆਂ ਦੀ ਲੋੜ ਹੁੰਦੀ ਹੈ, ਤੇ ਉਹਨਾਂ ਦੀ ਸਿਹਤ ਦੇ ਸਿਹਤ ਨੂੰ ਵੇਖ ਕੇ ਵੀ ਕੋਈ ਮੁਸ਼ਕਲ ਨਾ ਆਵੇ, ਅੱਜ ਅਸੀਂ ਉੱਥੇ ਇੱਕ ਕੈਂਪ ਲਗਾ ਰਹੇ ਹਾਂ, ਮੈਡੀਕਲ ਕੈਂਪ, ਜਿਹਦੇ 'ਚ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਣਗੀਆਂ, ਉਹਨਾਂ ਦਾ ਚੈੱਕਅਪ ਕੀਤਾ ਜਾਊਗਾ। ਤੇ ਡਾਕਟਰਸ ਸਾਡੇ ਨਾਲ ਕਾਫੀ ਜਿਹੜੇ ਉਹ ਜਾ ਰਹੇ ਆ, ਸਾਡੇ ਵਿਕਾਸ ਮੰਚ ਪੰਜਾਬ ਦੇ ਮੈਂਬਰ ਸਾਹਿਬਾਨ ਵੀ ਜਾ ਰਹੇ ਆ, ਤੇ ਅਸੀਂ ਅੱਜ ਉੱਥੇ ਇਹ ਮੰਡ ਏਰੀਏ 'ਚ ਜਿਹੜਾ ਉਹ ਇਹ ਕੈਂਪ ਲਗਾ ਰਹੇ।
ਠੀਕ ਹੈ ਜੀ।
ਹਾਂਜੀ, ਇਹ।
ਮੇਰਾ ਨਾਮ ਜੀ ਡਾਕਟਰ ਨਵਪ੍ਰੀਤ ਸੋਹਲ ਹੈ ਜੀ, ਸੁਪੁੱਤਰ ਅ, ਵਿਧਾਇਕ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ। ਤੇ ਅੱਜ ਅਸੀਂ ਉਹਨਾਂ ਦੇ ਵੱਲੋਂ ਬਣਾਈ ਗਈ ਸੰਸਥਾ ਵਿਕਾਸ ਮੰਚ ਪੰਜਾਬ ਵੱਲੋਂ ਅ, ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਅਸੀਂ ਫ੍ਰੀ ਮੈਡੀਕਲ ਕੈਂਪ ਲਗਾਉਣ ਜਾ ਰਹੇ ਹਾਂ, ਜਿਨ੍ਹਾਂ ਵਿੱਚ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਦੇ ਪ੍ਰਤੀ ਲੋਕਾਂ ਨੂੰ ਜਾਣਕਾਰੀ ਦਿੱਤੀ ਜਾਏਗੀ ਅਤੇ ਮੁਫਤ ਦਵਾਈਆਂ ਜਿਹੜੀਆਂ ਵਾ ਉਹਨਾਂ ਨੂੰ ਵੰਡੀਆਂ ਜਾਣਗੀਆਂ ਜੀ।
ਕਿੰਨੇ ਕੁ ਅਹ, ਲਗਭਗ ਦਾ ਤੁਹਾਡਾ ਪ੍ਰਬੰਧ ਕੀਤਾ ਗਿਆ?
ਅੱਜ ਅ, ਲਗਭਗ ਜੀ ਪੰਜ ਸੌ ਨਿਵਾਸੀਆਂ ਲਈ ਅਸੀਂ ਜਿਹੜੇ ਆ ਦਵਾਈ ਦਾ ਪ੍ਰਬੰਧ ਕੀਤਾ ਹੈ ਤੇ ਅਸੀਂ ਅੱਜ ਆਪਣੀ ਟੀਮ ਦੇ ਨਾਲ ਉੱਥੇ ਜਾਵਾਂਗੇ ਜੀ।
ਇਹ ਬਿਲਕੁਲ ਫ੍ਰੀ ਸੀ ਸਾਨੂੰ?
ਇਹ ਸਾਰਾ ਕੁਝ ਫ੍ਰੀ ਹੈ ਜੀ ਤੇ ਆਪਣੇ ਜਿਹੜੇ ਸੱਜਣ ਵੀਰ ਆ, ਜਿਹੜੇ ਬਾਹਰੋਂ ਵੀ ਆਪਾਂ ਨੂੰ ਜਿਹੜੇ ਆ ਉਹ ਸਪੋਰਟ ਕਰ ਰਹੇ ਆ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Tarn Taran ਤੋਂ ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਕਾਰ ਸੇਵਾ ਡੇਰਾ ਮਾੜੀ ਸਾਹਿਬ ਗੋਇੰਦਵਾਲ ਰੋਡ ਵਾਲਿਆਂ ਨੇ ਇੱਥੇ ਸੰਗਤ ਘਲਾਈ ਹੈ। ਪਿੰਡ ਕੀੜੀਆਂ ਹਰੀਕਿਆਂ ਦੇ ਕੋਲ ਤੇ ਮਰੜ ਪਿੰਡ, ਇੱਥੇ ਸੰਗਤ ਜਿਹੜੀ ਕਿ ਬੋਰੇ ਭਰ ਭਰ ਕੇ ਕੰਢਿਆਂ ਤੇ ਲਾਉਣ ਡਈ ਹੈ ਤੇ ਕੁਝ ਹੋਰ ਵੀ ਸੰਗਤਾਂ ਆ ਰਹੀਆਂ ਨੇ, ਉਹਨਾਂ ਦੇ ਸਹਿਯੋਗ ਨਾਲ ਸਾਰੇ ਕੰਮਕਾਰ ਚੱਲ ਰਹੇ ਨੇ ਇੱਥੇ। ਵਾਹਿਗੁਰੂ।
ਕੀ ਮੁਸ਼ਕਲ ਆਈ ਹੈ ਪਿੰਡਾਂ 'ਚ?
ਮੁਸ਼ਕਲ ਇਹੀ ਕਿ ਕਈ ਦਿਨਾਂ ਤੋਂ ਪਾਣੀ ਜਿਹੜਾ ਕਿ ਤੁਹਾਨੂੰ ਪਤਾ ਕਿ ਮੀਂਹ ਪੈ ਰਹੇ ਨੇ ਉੱਤੋਂ, ਪਿੱਛੋਂ ਡੈਮਾਂ 'ਚੋਂ ਪਾਣੀ ਵਧਣ ਕਰਕੇ ਇੱਕਦਮ ਜਦੋਂ ਛੱਡਿਆ ਗਿਆ ਤੇ ਉਹ ਪਾਣੀ ਦਰਿਆਵਾਂ 'ਚ ਆਇਆ ਤੇ ਦਰਿਆਵਾਂ ਨੇ ਮੁੜ ਕੇ ਖਾਰ ਪਾ ਕੇ ਤੇ ਜ਼ਮੀਨ ਵੱਢਣੀ ਸ਼ੁਰੂ ਕਰਤੀ ਹੈ ਵਿੱਚ।
ਕੀ ਅਰਦਾਸ ਕਰ ਰਹੇ ਲੋਕਾਂ ਵਾਸਤੇ?
ਅਸੀਂ ਤੇ ਅਰਦਾਸ ਇਹੀ ਕਰਨੇ ਮਹਾਰਾਜ ਦੇ ਅੱਗੇ ਕਿ ਹੁਣ ਕਿਰਪਾ ਕਰਨ, ਰਹਿਮਤ ਕਰਨ ਸੰਗਤ ਦੇ ਉੱਤੇ, ਜੋ ਕਿ ਘਰ ਵੀ ਕਈਆਂ ਦੇ ਰੁੜ ਗਏ, ਬੱਚੇ ਰੁੜ ਗਏ, ਡੰਗਰ ਰੁੜ ਗਏ, ਬੁਰੀ ਹਾਲਤ ਹੈ। ਇਹੀ ਫਰਿਆਦ ਹੈ ਕਿ ਮਹਾਰਾਜ ਹੁਣ ਬੰਦ ਹੀ ਬਾਰਿਸ਼ ਕਰ ਦੇਣ ਤੇ ਚੰਗਾ ਸਗੋਂ।
ਵੇਖਿਆ ਜਾਏ ਬਾਬਾ ਜਾਂ ਸਾਧ ਸੰਗਤ ਜਿਹੜੇ ਲੋਕਾਂ ਦੇ ਸਹਿਯੋਗ ਨਾਲ, ਹੋਰ ਕੋਈ ਪ੍ਰਸ਼ਾਸਨ ਕੋਈ ਸਿੱਖ ਸਹਾਇਤਾ ਦੇਣ ਆਇਆ ਤੁਹਾਡੇ ਨਾਲ ਕੋਈ?
ਹਾਂਜੀ ਹਾਂਜੀ, ਪ੍ਰਸ਼ਾਸਨ ਵੀ ਚਲੋ ਆ ਰਹੇ ਨੇ, ਕੋਈ ਮੈਡੀਕਲ ਕੈਂਪ ਵੀ ਲਾ ਰਹੇ ਨੇ ਆ ਕੇ। Tarn Taran ਤੋਂ ਆਪਣੇ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਘਰ ਵਾਲੇ ਵੀ ਇੱਥੇ ਪਹੁੰਚੇ ਹਨ, ਉਹਨਾਂ ਨੇ ਕੈਂਪ ਲਾਇਆ ਪਿੰਡ ਕੀੜੀਆਂ ਤੇ ਮਰੜ ਤੇ ਚਲੋ ਜਿੰਨਾ ਵੀ ਉਹਨਾਂ ਦਾ ਸਹਿਯੋਗ ਪੈਣ ਡਿਆ ਤੇ ਬਹੁਤ ਵਧੀਆ ਕਿ ਦਵਾਈ ਬੂਟੀ ਵੰਡਣ ਡਏ ਨੇ।
ਹੂੰ। ਓਕੇ ਹਾਂਜੀ, ਇੱਥੇ ਆਏ ਜੀ ਅੱਜ?
ਮੈਂ ਜੀ ਮਾਸਟਰ ਤਸਵੀਰ ਸਿੰਘ, ਵਿਕਾਸ ਮੰਚ ਪੰਜਾਬ, ਜਿਹੜਾ ਕਿ ਬੜੇ ਸਮੇਂ ਤੋਂ ਕੰਮ ਜਿਹੜਾ ਕਰ ਰਿਹਾ ਵਿਕਾਸ ਦੇ ਕੰਮਾਂ 'ਚ, ਜਿਹਦੇ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਐਮ ਐਲ ਏ ਹਲਕਾ Tarn Taran, ਉਹ ਇਹਦੇ ਪ੍ਰਧਾਨ ਰਹੇ ਨੇ। ਅੱਜ ਉਹਨਾਂ ਦੇ ਬੇਟੇ ਜਿਹੜੇ ਨਵਪ੍ਰੀਤ ਸਿੰਘ ਜੀ ਜਿਹੜੇ ਡਾਕਟਰ ਨੇ ਤੇ ਉਹਨਾਂ ਦੀ ਮਿਸੇਜ, ਉਹਨਾਂ ਨੇ ਕੈਂਪ ਅਸੀਂ ਸਾਰੇ ਵਿਕਾਸ ਮੰਚ ਵੱਲੋਂ ਲਾਇਆ। ਪਹਿਲਾਂ ਅਸੀਂ ਮਰੜ ਗਏ ਆ, ਮਰੜ ਤੋਂ ਬਾਅਦ ਕਿੜੀਆਂ, ਕਿੜੀਆਂ ਤੋਂ ਕੰਬੋਰ ਢਾਏ ਵਾਲਾ, ਫਿਰ ਇੱਥੋਂ ਜਾਵਾਂਗੇ ਚੰਬੇ ਤੇ ਇੱਥੋਂ ਚੋਹਲਾ ਸਾਹਿਬ ਇੰਦੀ ਹੁੰਦੇ ਹੋਏ ਤੇ ਮੁੰਡਾ ਪਿੰਡ ਤੇ ਵਾਪਸੀ Tarn Taran.
ਕੀ ਮੈਡੀਕਲ ਕੈਂਪ ਚ ਵੰਡਿਆ ਗਿਆ ਤੁਹਾਡੇ ਵੱਲੋਂ?
ਮੈਡੀਕਲ ਕੈਂਪ ਦੇ ਵਿੱਚ ਦਵਾਈਆਂ ਸੀ ਜੀ, ਇੱਕ ਬਲੱਡ ਪ੍ਰੈਸ਼ਰ ਜਿਹੜਾ ਬੀ ਪੀ ਦੀ ਸੀ, ਫਿਰ ਇਹਨਾਂ ਦੇ ਜਿਹੜੇ ਪੈਰ ਇਹਦੇ ਕਰਕੇ ਇਹ ਪਾਣੀ ਦਾ ਕਰਕੇ ਇਹ ਖਰਾਬ ਹੋ ਗਏ, ਉਂਗਲੀਆਂ ਖਰਾਬ ਹੋ ਗਈਆਂ, ਉਹਨਾਂ ਦੀ ਦਵਾਈ ਦਿੱਤੀ ਆ, ਬੀਟਾਡੀਨ ਦਿੱਤੀ ਆ। ਬਾਕੀ ਪੇਟ ਦੀਆਂ ਜਿਹੜੀਆਂ ਬਿਮਾਰੀਆਂ, ਉਹਨਾਂ ਦੀ ਦਵਾਈ ਜਿਹੜੀ ਆ ਉਹ ਮੁਹੱਈਆ ਕਰਾਈ ਗਈ।